ਅਸੀਂ ਪੰਜਾਬ ਦੇ ਪਾਣੀਆਂ ਤੇ ਗੱਲ ਕਰਨਾ ਚਾਹੁੰਦੇ ਹਾਂ ਪੰਜਾਬ ਦਾ ਝੋਨੇ ਤੋਂ ਖੜਾ ਚਾਉਣ ਲਈ ਵਿਸ਼ੇਸ਼ ਬਦਲਵੀਂ ਫਸਲੀ ਵਿਸ਼ੇਸ਼ ਪੈਕੇਜ ਦੀ ਲੋੜ ਹੈ ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ ਪੰਜਾਬ ਦੇ ਖੇਤਾਂ ਵਿੱਚ ਲੋੜੋਂ ਵੱਧ ਪਾਈਆਂ ਜਾ ਰਹੀਆਂ ਰਸਾਇਣ ਖਾਦਾ ਕੀਟਨਾਸ਼ਕ ਦਵਾਈਆਂ ਨੇ ਖੁਸ਼ਹਾਲ ਸੂਬੇ ਨੂੰ ਕੈਂਸਰ ਦੇ ਖੇਤੇ ਵਿੱਚ ਬਦਲ ਕੇ ਰੱਖ ਦਿੱਤਾ ਹੁਣ ਹਰ ਸਾਲ ਪੰਜਾਬ ਵਿੱਚ ਪੰਜਾਬ ਦੇ ਝੋਨੇ ਹਿੱਟਲੇ ਰਕਬਾ ਵੱਧਦਾ ਜਾ ਰਿਹਾ ਜਿਸ ਕਾਰਨ ਧਰਤੀ ਹੇਠਲਾ ਪਾਣੀ ਤੇ ਵੀ ਦਬਾਅ ਵੱਧ ਰਿਹਾ ਸੋ ਝੋਨੇ ਦੀ ਫਸਲ ਪੰਜਾਬ ਦੇ ਜਲਵਾਜੂ ਹਾਲਾਤ ਅਨੁਸਾਰ ਠੁਕ ਵੀ ਨਹੀਂ ਹੈ ਝੋਨੇ ਦੀ ਫਸਲ ਲਈ ਸਪੜ ਸੰਚਾਈ ਦੀ ਲੋੜ ਹੈ ਜਿਸ ਕਾਰਨ ਪੰਜਾਬ ਵਿੱਚ 327 ਤੋਂ ਵੱਧ ਬਲਾਕਾਂ ਵਿੱਚ ਧਰਤੀ ਹੇਠਲਾ ਪਾਣੀ ਖਤਰਨਾਕ ਪੱਧਰ ਤicker ਹੇਠਾਂ ਚਲਾ ਗਿਆ ਹੁਣ ਪੰਜਾਬ ਵਿੱਚ ਫਸਲਾਂ ਦੀ ਸਿੰਚਾਈ ਲਈ ਸਮਰਸੀਬਲ ਮੋਟਰਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਇਹ ਸਾਧਨ ਕਿਸਾਨਾਂ ਸਿਰ ਕਰਜ਼ੇ ਦਾ ਕਾਰਨ ਬਣੇ ਹੋਏ ਹਨ ਆਪਕਾ ਸਪੈਸ਼ਲ ਮੈਂਸ਼ਨ ਹੈ ਪਲੀਜ਼ ਡਿਮਾਂਡ ਟੂ ਸਟਾਪ ਦ ਕਲਟੀਵੇਸ਼ਨ ਆਫ ਪੈਡੀ ਇਨ ਪੰਜਾਬ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਅ ਅਸੀਂ ਪੰਜਾਬ ਦੇ ਪਾਣੀਆਂ ਤੇ ਗੱਲ ਕਰਨਾ ਚਾਹੁੰਦੇ ਹਾਂ ਕਿਵੇਂ ਕਾਏਗੇ ਪੰਜਾਬ ਦੇ ਜਿਸ ਨੇ ਹਰੀ ਕ੍ਰਾਂਤੀ ਦੇ ਦੌਰ ਵਿੱਚ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ ਤੇ ਦੇਸ਼ ਦੇ ਅਨਾਜ ਭੰਡਾਰ ਨੂੰ ਨੱਕੋ ਨੱਕ ਭਰ ਦਿੱਤਾ ਉਹ ਪੰਜਾਬ ਇਸ ਵਾਰੀ ਹਰੀ ਕ੍ਰਾਂਤੀ ਦੇ ਭਾਰੀ ਕੀਮਤਾਂ ਦਾ ਕਰ ਰਿਹਾ ਪੰਜਾਬ ਦੇ ਖੇਤਾਂ ਵਿੱਚ ਲੋੜੋਂ ਵੱਧ ਪਾਈਆਂ ਜਾ ਰਹੀਆਂ ਰਸਾਇਣ ਖਾਦਾ ਕੀਟਨਾਸ਼ਕ ਦਵਾਈਆਂ ਨੇ ਕੁਝ ਹਾਲ ਸੂਬੇ ਨੂੰ ਕੈਂਸਰ ਦੇ ਖੇਤੇ ਵਿੱਚ ਬਦਲ ਕੇ ਰੱਖ ਦਿੱਤਾ ਪੰਜਾਬ ਦੇ ਕਿਸਾਨ ਕਣਕ ਅਤੇ ਝੋਨੇ ਦੀ ਫਸਲੀ ਚੱਕਰ ਵਿੱਚ ਫਸੇ ਹੋਏ ਹਨ ਸਰਕਾਰ ਨੇ ਕੇਂਦਰੀ ਅਨਾਜ ਭੰਡਾਰ ਦੀਆਂ ਲੋੜਾਂ ਪੂਰੀਆਂ ਕਰ ਲਈ ਘਟੋ ਘਟ ਸਮਰਥਨ ਮੁੱਲ ਐਮ ਐਸ ਪੀ ਦੀ ਨੀਤੀ ਫੜਾ ਕੇ ਤੇ 1973 ਤੋਂ ਝੋਨੇ ਦੀ ਫਸਲ ਪੰਜਾਬ ਦੇ ਕਿਸਾਨਾਂ ਦੇ ਸਿਰ ਵੱਢ ਦਿੱਤੀ। ਹੁਣ ਹਰ ਸਾਲ ਪੰਜਾਬ ਵਿੱਚ ਪੰਜਾਬ ਵਿੱਚ ਝੋਨੇ ਹੇਟਲਾ ਰਕਬਾ ਵਧਦਾ ਜਾ ਰਿਹਾ। ਜਿਸ ਕਾਰਨ ਧਰਤੀ ਹੇਟਲਾ ਪਾਣੀ ਤੇ ਵੀ ਦਬਾਅ ਵਧ ਰਿਹਾ। ਝੋਨੇ ਦੀ ਬਿਜਾਈ ਦੌਰਾਨ ਜਿੱਥੇ ਥਾ ਪਾਣੀ ਦੇ ਭੰਡਾਰ ਤੇ ਸਿਰ ਪੈ ਰਿਹਾ। ਉਥੇ ਬਾਅਦ ਵਿੱਚ ਝੋਨੇ ਦੀ ਭਰਾਲੀ ਸੰਭਾਲਣ ਦੀ ਵੀ ਹਰ ਸਾਲ ਵੱਡੀ ਚੁਣੌਤੀ ਬਣੀ ਹੋਈ ਹੈ, ਸਮੱਸਿਆ ਬਣੀ ਹੋਈ ਹੈ। ਇਸੇ ਤੋਂ ਇਹ ਕਾਰਨ ਵਾਪਰਦੇ ਹਾਸਿਆ ਕਾਰਨ ਹਰ ਸਾਲ ਕੀਮਤੀ ਜਾਨਾਂ ਚਲੇ ਜਾਂਦੀਆਂ ਹਨ ਕਿ ਉਪ ਚੇਅਰਮੈਨ ਸਾਹਿਬ ਝੋਨੇ ਦੀ ਫਸਲ ਪੰਜਾਬ ਦੇ ਜਲਵਾਯੂ ਹਾਲਾਤ ਅਨੁਸਾਰ ਢੁਕਵੀ ਨਹੀਂ ਹੈ ਝੋਨੇ ਦੀ ਫਸਲ ਲਈ ਸਪੜ ਸੰਝਾਈ ਦੀ ਲੋੜ ਹੈ ਜਿਸ ਕਾਰਨ ਪੰਜਾਬ ਵਿੱਚ 3 ਸਦਾਈ ਤੋਂ ਵੱਧ ਬਲਾਕਾਂ ਵਿੱਚ ਧਰਤੀ ਹੇਠਲਾ ਪਾਣੀ ਖਤਰਨਾਕ ਪੱਧਰ ਤੱਕ ਰੇਠਾ ਚਲਾ ਗਿਆ ਹੁਣ ਪੰਜਾਬ ਵਿੱਚ ਕਿਸ ਲਾਂਦੀ ਸਿੰਚਾਈ ਲਈ ਸਮਰਸੀਬਲ ਮੋਟਰਾਂ ਤੋਂ ਬਿਨਾ ਗੁਜ਼ਾਰਾ ਨਹੀਂ ਇਹ ਸਾਧਨ ਕਿਸਾਨਾਂ ਸਰ ਕਰਜ਼ੇ ਦਾ ਕਾਰਨ ਬਣੇ ਹੋਏ ਹਨ ਸੋ ਪੰਜਾਬ ਦਾ ਝੋਨੇ ਤੋਂ ਖੜਾ ਚੜਾਉਣ ਲਈ ਵਿਸ਼ੇਸ਼ ਬਦਲਵੀਂ ਫਸਲੀ ਵਿਸ਼ੇਸ਼ ਪੈਕੇਜ ਦੀ ਲੋੜ ਹੈ ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ ਥੈਂਕ ਯੂ ਥੈਂਕ ਯੂ ਮਾਨਯ ਸੰਤਪਲ ਵੀਰ ਸਿੰਘ ਜੀ ਆਪਨੇ ਅੰਗਰੇਜ਼ੀ ਮੇਂ ਦਿਆ ਥਾ ਔਰ ਪੰਜਾਬੀ ਮੇਂ ਪੜ੍ਹਾ ਜੋ ਆਪ ਅਪਰੂਵਡ ਟੈਕਸਟ ਹੋਗਾ ਵਹੀ ਪੜ ਸਕਤੇ